ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਾਈ ਬੱਸ ਵੁਲਵਰਹੈਂਪਟਨ ਤੋਂ ਵੈਸਟ ਬ੍ਰੋਮਿਚ ਆਇਆ ਹੋਇਆ ਹਾਂ। ਆਹ ਜਿਹੜਾ ਵੈਸਟ ਬ੍ਰੋਮਿਚ ਦਾ ਬੱਸ ਸਟੇਸ਼ਨ ਹੈ ਲੋਕਲ, ਇੱਥੋਂ ਹਰ ਨੇੜੇ ਦੇ ਵੱਡੇ ਛੋਟੇ ਟਾਊਨਾਂ ਨੂੰ ਟਾਈਮ ਮੁਤਾਬਕ ਬੱਸਾਂ ਜਾਂਦੀਆਂ ਨੇ ਇੱਕ ਥਾਂ ਤੋਂ ਹੀ। ਜਿਵੇਂ ਤੁਸੀਂ ਦੇਖ ਰਹੇ ਹੋ, ਲੋਕ ਆਉਂਦੇ ਜਾਂਦੇ ਨੇ। ਅਤੇ ਇਹਦੇ ਜਾਣੀ ਕਿ ਵੀ ਦੋ ਸ਼ਾਪਿੰਗ ਮਾਲ ਨੇ, ਮੈਂ ਤੁਹਾਨੂੰ ਦਿਖਾਊਂਗਾ। ਇੱਕ ਨੂੰ ਕਹਿੰਦੇ ਆ ਕਿੰਗਜ਼ ਸਕੁਆਇਰ ਅਤੇ ਦੂਸਰੇ ਨੂੰ ਕਹਿੰਦੇ ਆ ਕੁਈਨ ਸਕੁਆਇਰ। ਅਤੇ ਉਹਦੇ ਵਿਚਾਲੇ ਜਿਹੜੀ ਹੈ ਫਲੀ ਮਾਰਕੀਟ, ਨਾਰਥ ਅਮਰੀਕਾ 'ਚ, ਭਾਵ ਕੈਨੇਡਾ ਅਤੇ ਜਿਹੜੇ ਹੈ ਅਮਰੀਕਾ 'ਚ, ਉਹਨੂੰ ਫਲੀ ਮਾਰਕੀਟ ਵੀ ਕਹਿੰਦੇ ਆ। ਆਪਣੇ ਇੱਥੇ ਫੱਟੇ ਵਾਲੀ ਫੱਟੇ ਵਾਲੀ ਵੀ ਕਹਿ ਦਿੰਦੇ ਆ, ਮਾਰਕੀਟ ਵੀ ਕਹਿ ਦਿੰਦੇ ਆ। ਉਹ ਸਾਹਮਣੇ ਜੋ ਤੁਹਾਨੂੰ ਚਰਚ ਵਿਖਾ ਰਿਹਾ, ਇਹ ਇੱਥੋਂ ਦਾ ਇੱਕ ਪੁਰਾਣਾ ਚਰਚ ਦੇ ਨਾਲ ਹੀ ਅੱਜ ਜਿਹੜਾ ਉਹ ਮੈਕਡੋਨਲਡ, ਤੁਸੀਂ ਸਾਈਨ ਦੇਖ ਸਕਦੇ ਹੋ। ਇਹ ਸੀ ਇਹਦੀ ਜਿਹੜੀ ਹੈ ਲੋਕਲ ਬੱਸ ਸਟੇਸ਼ਨ ਦੀ, ਜੋ ਮੈਂ ਆਪ ਨੂੰ ਦਿਖਾਇਆ। ਅਤੇ ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਜਾਊਂਗਾ ਅਤੇ ਉੱਥੋਂ ਦੀਆਂ ਖਾਸ ਖਾਸ ਮੈਂ ਝਲਕੀਆਂ ਦਿਖਾਊਂਗਾ। ਆਹ ਸਾਹਮਣੇ ਜਿਵੇਂ ਲਿਖਿਆ ਹੈ ਕਿੰਗ ਸਕੁਆਇਰ, ਅਤੇ ਮੈਂ ਉਹਦੇ ਐਂਟਰ ਹੋਊਂਗਾ ਅਤੇ ਬਾਅਦ 'ਚ ਤੁਹਾਨੂੰ ਦਿਖਾਉਣਾ ਅੰਦਰਲਾ ਪਾਸਾ। ਜਿਵੇਂ ਕਿ ਮੈਂ ਹੁਣ ਐਂਟਰ ਹੋ ਗਿਆ ਹਾਂ। ਆਹ ਜਿਵੇਂ ਸਟੋਰ ਨੇ, ਹਾਊਸ ਹੋਲਡ ਸਟੋਰ, ਮੈਂ ਅੰਦਰ ਜਾ ਕੇ ਨਹੀਂ ਦਿਖਾਉਣਾ ਕਿਉਂਕਿ ਕਈ ਲੋਕ ਉਹ ਪਸੰਦ ਨਹੀਂ ਕਰਦੇ। ਇਵੇਂ ਜਿਹੜਾ ਮੈਂ ਪਿੱਛੇ ਛੱਡ ਆਇਆ, ਇੱਥੇ ਹਰ ਤਰ੍ਹਾਂ ਦੀ ਘਰ ਦੀ ਘਰ ਦੀਆਂ ਚਾਬੀਆਂ ਜਾਂ ਹੋਰ ਵੀ ਤੁਸੀਂ ਚਾਬੀਆਂ ਰਿਪੇਅਰ ਵੀ ਕਰ ਸਕਦੇ ਹੋ। ਅਤੇ ਉਹ ਦੇਖੋ ਗੱਲਬਾਤ ਕਰ ਰਹੇ ਨੇ। ਆਹ ਛੋਟਾ ਜਿਹਾ ਇਸ ਸਾਲ ਦਾ ਜਿਹੜਾ ਕੌਫੀ, ਜੇ ਕਿਸੇ ਨੇ ਚਾਹ ਪਾਣੀ ਪੀਣਾ ਤਾਂ ਇੱਥੇ ਆ ਕੇ ਨਾਲੇ ਰੈਸਟ ਕਰ ਲਓ, ਨਾਲੇ ਚਾਹ ਪਾਣੀ ਪੀ ਲਓ। ਸਾਹਮਣੇ ਜਿਹੜੀ ਸ਼ਾਪ ਹੈ ਨਿਊਜ਼ਪੇਪਰਾਂ ਵਾਲੀ। ਆ ਇੱਥੋਂ ਦਾ ਇਨਸਾਈਡ ਜਿਹੜਾ ਮਾਰਕੀਟ ਹਾਲ, ਤੁਹਾਨੂੰ ਮੈਂ ਗੇੜੀ ਕੱਢ ਕੇ ਦਿਖਾ ਦਿੰਦਾ। ਇਸ ਬਿਜ਼ਨਸ ਦੇ ਵਿੱਚ ਜ਼ਿਆਦਾ ਆਪਣੇ ਲੋਕਾਂ ਦਾ ਹੀ ਹੈ, ਸਟਾਲ, ਜਿਵੇਂ ਸਬਜ਼ੀਆਂ ਦਾ, ਆਹ ਡੋਡੀ ਕੱਪੜੇ ਦਾ।
ਆਹ ਸਾਰਾ ਤੁਸੀਂ ਦੇਖ ਸਕਦੇ ਹੋ, ਜਿਵੇਂ ਆ ਬੈਗ ਨੇ। ਅੱਜ ਥੋੜ੍ਹੀ ਜਿਹੀ ਦਿਨਾਂ ਦਾ ਵੀ ਫਰਕ ਹੁੰਦਾ, ਕਈ ਵਾਰੀ ਮਾਰਕੀਟ ਬਿਜ਼ੀ ਹੁੰਦੀ ਹੈ, ਕਈ ਵਾਰੀ ਅੱਡੋ ਅੱਡੀ ਹੈ ਨਾ। ਨਾਲੇ ਜਿਹੜੇ ਬਾਹਰ ਵੱਡੇ ਮਾਲ ਆ ਨਾ, ਉਹਨਾਂ ਨੇ ਛੋਟੇ ਮਾਲਾਂ ਨੂੰ ਖਾ ਹੀ ਲਿਆ। ਖਾਸੀਅਤ ਹੈ ਇਹਨਾਂ ਮੁਲਕਾਂ ਦੀ ਕਿ ਵਾਸ਼ਰੂਮਾਂ ਦਾ, ਜਿਵੇਂ ਆਹ ਸਾਹਮਣੇ ਜੈਂਟਸ ਹੈ, ਉੱਧਰ ਲੇਡੀਜ਼ ਹੈ, ਇਹਨਾਂ ਦਾ ਖਾਸ ਖਿਆਲ ਰੱਖਿਆ ਜਾਂਦਾ। ਹਰ ਥਾਂ 'ਤੇ ਤੁਹਾਨੂੰ ਇਹ ਮਿਲਣਗੇ। ਸਾਹਮਣੇ ਜਿਵੇਂ ਫੁੱਲਾਂ ਦੀ ਸ਼ਾਪ ਹੈ, ਹਰ ਤਰ੍ਹਾਂ ਦੇ ਫੁੱਲ ਗੁਲਦਸਤੇ ਤੁਸੀਂ ਲੈ ਸਕਦੇ ਹੋ। ਮੈਂ ਇਜਾਜ਼ਤ ਲੈ ਕੇ ਇਸ ਚੀਜ਼ ਦੀ ਬਣਾ ਰਿਹਾ ਕਿ ਇੱਥੇ ਥਾਂ ਥਾਂ 'ਤੇ ਡਿਸੇਬਲ ਪਰਸਨਾਂ ਦਾ ਖਾਸ ਖਿਆਲ ਕੀਤਾ ਜਾਂਦਾ। ਇੱਥੇ ਹਰ ਤਰ੍ਹਾਂ ਦੀ ਡਿਸੇਬਲ ਪਰਸਨ ਵਾਸਤੇ, ਜਿਵੇਂ ਆ ਤੁਸੀਂ ਦੇਖ ਰਹੇ ਹੋ, ਚੇਅਰਾਂ ਮਿਲ ਰਹੀਆਂ ਨੇ। ਯਾਨੀ ਕਿ ਇਹ ਮੁਲਕਾਂ ਦੀ ਇੱਕ ਖਾਸੀਅਤ ਆ ਸਾਡੇ ਮੁਲਕਾਂ ਨਾਲੋਂ ਜ਼ਿਆਦਾ ਕਿ ਇੱਥੇ ਜਿੰਨੇ ਵੀ ਡਿਸੇਬਲ ਪਰਸਨ ਹੈ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਈਵਨ ਦਫ਼ਤਰਾਂ ਦੇ ਵਿੱਚ ਵੀ, ਇਹਨਾਂ ਚੀਜ਼ਾਂ ਦੇ ਵਿੱਚ ਵੀ, ਔਰ ਉਹਨਾਂ ਦੀ ਫੁੱਲ ਰਿਸਪੈਕਟ ਕੀਤੀ ਜਾਂਦੀ ਹੈ ਡਿਸੇਬਲ ਪਰਸਨ ਦੀ ਦੂਸਰਿਆਂ ਨਾਲੋਂ ਜ਼ਿਆਦਾ, ਕਿਉਂਕਿ ਸਹੀ ਇਨਸਾਨੀਅਤ ਤਾਂ ਇਹ ਹੈ ਨਾ, ਇੱਕ ਤਾਂ ਉਹ ਕੁਦਰਤ ਵੱਲੋਂ ਉਹ ਮਾਰੇ ਗਏ ਹਨ, ਭਾਵ ਉਹਨਾਂ ਨੂੰ ਇਹ ਤਕਲੀਫ ਹੈ। ਦੂਸਰਾ ਅਸੀਂ ਵੀ ਜੇ ਉਹਨਾਂ ਨੂੰ ਦਰਕਾਰੀਏ ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਔਖੀ ਹੋ ਜਾਂਦੀ ਹੈ, ਅਤੇ ਜੇ ਅਸੀਂ ਪਿਆਰ ਕਰੀਏ ਇੱਕ ਦੂਜੇ ਨੂੰ ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਸੁਖਾਲੀ ਹੁੰਦੀ ਹੈ। ਜਿਵੇਂ ਕਿ ਆਹ ਜਿਹੜੀਆਂ ਚੇਅਰਾਂ ਨੇ, ਇਹ ਇਲੈਕਟ੍ਰਿਕ ਨੇ, ਯਾਨੀ ਕਿ ਇਹ ਕਾਰ ਵਾਂਗੂ ਡਰਾਈਵ ਹੁੰਦੀਆਂ ਨੇ ਇਹ ਸਾਰੀਆਂ, ਜਾਣੀ ਕਿ। ਅਤੇ ਜਿਵੇਂ ਮੈਂ ਉਹ ਪਹਿਲਾਂ ਵੀ ਦਿਖਾਈ ਹੈ ਨਾ ਤੁਹਾਨੂੰ, ਉਹ ਹੀ ਸ਼ੋਪ ਹੈ ਆਹ ਕਾਰਡਾਂ ਦੀ, ਜਿਹੜੇ ਜਿਵੇਂ ਵੈਡਿੰਗ ਕਾਰਡ ਕਿਸੇ ਨੂੰ thank you card ਜਿਹੜੇ ਆਪਾਂ ਕਾਰਡ ਦਿੰਦੇ ਹਾਂ, ਇਵੇਂ ਆ ਫੈਸ਼ਨ ਸ਼ੋਪਸ ਨੇ। ਇੱਧਰਲਾ ਪਾਸਾ ਜਿਹੜਾ ਇਹਨੂੰ ਕਿੰਗਜ਼ ਸਕੁਏਅਰ ਕਹਿੰਦੇ ਨੇ। ਇਵੇਂ ਮੈਂ ਤੁਹਾਨੂੰ ਨਾਲ ਨਾਲ ਚੱਲਦਾ ਚੱਲਦਾ ਬਾਹਰ ਲੈ ਜਾਊਂਗਾ। ਆਹ ਕੈਫੇ ਹੈ, ਇਵੇਂ ਤੁਹਾਨੂੰ ਮੈਂ ਬਾਹਰ ਲੈ ਜਾਊਂਗਾ। ਪਹਿਲਾਂ ਮੈਂ ਤੁਹਾਨੂੰ ਬਾਹਰੋਂ ਮਾਰਕੀਟ ਦਿਖਾਊਂਗਾ ਅਤੇ ਉਸ ਤੋਂ ਬਾਅਦ ਤੁਹਾਨੂੰ ਦੂਸਰੇ ਪਾਸੇ ਜਿਹੜਾ ਕੁਈਨ ਸਕੁਅਰ ਹੈ ਉਹ ਵੀ ਦਿਖਾਊਂਗਾ। ਦੇਖਦੇ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਜਿਵੇਂ ਸੂਟ ਸਾਰਾ ਰੈਡੀਮੇਡ ਮੈਨ ਸੂਟ ਅਤੇ ਸਾਰਾ ਸੈਂਟ ਸੁੰਟ ਜੋ ਵੀ ਆ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜੂਗਾ। ਔਰ ਸਾਹਮਣੇ ਜਿਵੇਂ ਤੁਸੀਂ ਦੇਖ ਰਹੇ ਹੋ, ਆਪਣਾ ਕੁਈਨ ਸਕੁਅਰ ਆ, ਉਹਦੇ ਅੰਦਰ ਮੈਂ ਫੇਰ ਜਾਊਂਗਾ। ਮੀਨ ਟਾਈਮ ਆਪਾਂ ਆ ਮਾਰਕੀਟ ਦਾ ਚੱਕਰ ਲਾਉਣੇ ਆ। ਸਾਰੇ ਭਾਈ ਸਾਹਿਬ ਹੋਰੀ ਪਰਫਿਊਮ ਵੇਚ ਰਹੇ ਨੇ। ਹਾਂ, ਜਿਵੇਂ ਆਹ ਕੱਪੜੇ ਦਾ, ਜਿਵੇਂ ਖੁੱਲ੍ਹੇ ਕੱਪੜੇ, ਸਾਰਾ ਕੁਛ। ਆਹ ਸਬਜ਼ੀਆਂ ਦੀ ਮਾਰਕੀਟ, ਜਿਹੜੇ ਉਹ ਲੈ ਆਉਂਦੇ ਆ ਬਾਹਰੋਂ ਫਾਰਮ ਤੋਂ ਅਤੇ ਇਹ ਥੋੜ੍ਹਾ ਜਿਹਾ ਚੀਪ ਵੇਚ ਦਿੰਦੇ ਆ, ਥੋੜ੍ਹਾ ਸਸਤਾ ਵੱਡੀਆਂ ਸਟੋਰਾਂ ਨਾਲੋਂ। ਹਾਂ, ਬਾਕੀ ਆ ਜਿਵੇਂ ਡੀ ਵਾਈ, ਆ ਜਿਵੇਂ ਪਰਫਿਊਮ ਸਾਰਾ। ਪਰ ਜ਼ਿਆਦਾ ਲੋਕ ਜਿਹੜੇ ਜਿੰਨੇ ਵੀ ਹੈ, ਉਹ ਇਸ ਟਰੇਡ ਦੇ ਵਿੱਚ ਆਪਣੇ ਲੋਕ ਨੇ। ਆ ਫਿਰ ਜਿਵੇਂ ਸਬਜ਼ੀਆਂ ਸਟੋਰਾਂ ਨਾਲੋਂ ਥੋੜ੍ਹਾ ਇਹਨਾਂ ਦੇ ਭਾਅ ਸਸਤੇ ਹੁੰਦੇ ਆ। ਜਿਵੇਂ ਆਹ ਇਲੈਕਟ੍ਰਿਕ ਦੀਆਂ ਹੈਗੀਆਂ, ਹਰ ਚੀਜ਼ ਮਿਲ ਜਾਂਦੀ ਹੈ ਔਰ ਸਸਤੇ ਭਾਅ 'ਤੇ, ਕਿਉਂਕਿ ਇਹਨਾਂ ਦੇ ਜਿਹੜੇ ਖਰਚੇ ਘੱਟ ਹੈ। ਜਿਹੜੀਆਂ ਦੂਸਰੀਆਂ ਦੁਕਾਨਾਂ ਹੁੰਦੀਆਂ, ਉਹਨਾਂ ਦੇ ਖਰਚੇ ਜ਼ਿਆਦਾ ਹੁੰਦੇ ਆ। ਜਿਵੇਂ ਅਤੇ ਹਰ ਤਰ੍ਹਾਂ ਦਾ ਮਿਲਦਾ। ਦੇਖੋ ਨਾ, ਖਰੀਦੋ ਫਰੋਖਤੀ ਹੋ ਰਹੀ ਹੈ। ਅਤੇ ਆਹ ਸ਼ੂਜ਼, ਸ਼ੂਆਂ ਦੀ ਦੁਕਾਨ। ਇਵੇਂ ਆ ਸਸਤੇ ਭਾਅ ਦੀਆਂ ਸ਼ਰਟਾਂ ਪਈਆਂ, ਹਰ ਚੀਜ਼ ਮਿਲਦੀ ਹੈ। ਆ ਸਾਹਮਣੇ ਜਿਹੜਾ ਇੱਥੋਂ ਦਾ ਚਰਚ ਹੈ ਅਤੇ ਸਾਹਮਣੇ ਹਾਈ ਸਟਰੀਟ ਹੈ ਜਿਹਨੂੰ ਕਹਿੰਦੇ। ਅਤੇ ਹੁਣ ਮੈਂ ਵਾਪਸ ਲੈ ਚੱਲਦਾ ਤੁਹਾਨੂੰ ਕੁਈਨ ਸਕੁਅਰ ਦੇ ਵਿੱਚ। ਜਿਵੇਂ ਟੈਲੀਫੋਨਾਂ ਦੀ ਜਿੰਨੀ ਵੀ ਐਸੈਸਰੀ ਹੈ, ਜਿਵੇਂ ਕਿ ਆਹ ਸਾਹਮਣੇ ਲਿਖਿਆ ਕੁਈਨ ਸਕੁਅਰ ਸਕੁਅਰ। ਹੁਣ ਪਹਿਲਾਂ ਆਪਾਂ ਦੇਖਿਆ ਕਿੰਗਜ਼ ਸਕੁਅਰ ਅਤੇ ਇਹ ਦੇਖਾਂਗੇ ਅਸੀਂ ਕੁਈਨ ਸਕੁਅਰ। ਕਿ ਸਾਰਾ ਛੋਟੀਆਂ ਛੋਟੀਆਂ ਦੁਕਾਨਾਂ ਵੀ ਇਹਦੇ ਵਿੱਚ, ਕਿਉਂਕਿ ਅੱਜ ਕੱਲ੍ਹ ਜਿਹੜੇ ਇਹ ਜਿਹੜੇ ਟਾਊਨ ਸੈਂਟਰਾਂ ਦੇ ਹੈ ਤਕਰੀਬਨ ਫੇਲ ਹੋਏ ਵੇ ਆ, ਕਿਉਂਕਿ ਬਾਹਰ ਜਿਹੜੇ ਆ ਮਾਲਸ ਬਣ ਗਏ ਆ। ਜਿਵੇਂ ਆਪਣੇ ਇੰਡੀਆ 'ਚ ਵੀ ਲੁਧਿਆਣੇ, ਮੋਗੇ ਵੱਡੇ ਵੱਡੇ ਮਾਲ ਬਣੇ ਹੋਏ ਆ, ਇਵੇਂ ਉਹਨਾਂ ਨੇ ਲੋਕ ਜ਼ਿਆਦਾ ਉੱਥੇ ਜਾਣਾ ਪਸੰਦ ਕਰਦੇ ਨੇ, ਕਿਉਂਕਿ ਕਾਰ ਪਾਰਕਾਂ ਦੀਆਂ ਸਹੂਲਤਾਂ, ਇੱਕ ਉੱਥੇ ਇੱਕੋ ਛੱਤ ਥੱਲੇ ਕੋਈ ਵੀ ਚੀਜ਼ ਮਿਲ ਜਾਂਦੀ ਹੈ। ਹਾਂ, ਨਾਲੇ ਅੱਡੋ ਅੱਡੀ ਇਹ ਟਰੈਂਡ ਹੁੰਦੇ ਆ, ਹਰ ਚੀਜ਼ ਦਾ ਆਪਣਾ ਸਮਾਂ ਹੁੰਦਾ ਅਤੇ ਉਹ ਸਮੇਂ ਸਮੇਂ ਅਨੁਸਾਰ ਜਿਹੜੇ ਜਿਵੇਂ ਲੋਕਾਂ ਦੀਆਂ ਆਦਤਾਂ ਬਦਲਦੀਆਂ, ਉਵੇਂ ਹੀ ਨਾਲ ਨਾਲ ਹੀ ਉਹ ਫਿਰ ਬਿਜ਼ਨਸ ਦੀਆਂ ਵੀ ਬਦਲਣੀਆਂ ਪੈਣੀਆਂ, ਕਿਉਂਕਿ ਜੋ ਲੋਕ ਲੋਕ ਡਿਮਾਂਡ ਕਰਦੇ ਆ ਉਹਨਾਂ ਚੀਜ਼ਾਂ ਦੀ ਜਿਹੜੀ ਹੈ, ਉਹੀ ਬਿਜ਼ਨਸਮੈਨ ਨੇ ਪੈਸਾ ਉੱਥੇ ਇਨਵੈਸਟ ਕਰਨਾ। ਇਹਦਾ ਅਤੇ ਬਾਕੀ ਹੁਣ ਮੈਂ ਵੀ ਟਾਈਮ ਹੋਣ ਲੱਗਾ, ਇੱਥੋਂ ਆਇਆ ਤਾਂ ਮੈਂ ਬੱਸ 'ਤੇ ਸੀ ਅਤੇ ਜਾਊਂਗਾ ਮੈਂ ਟਰਾਮ 'ਤੇ। ਇਸ ਤੋਂ ਬਾਅਦ ਮੈਂ ਟਰਾਮ ਸਟੇਸ਼ਨ ਦਿਖਾਊਂਗਾ, ਟਰਾਮ 'ਚ ਬਹਿ ਕੇ ਰਾਹ 'ਚ ਵੀ ਅਤੇ ਵਾਪਸ ਘਰ ਨੂੰ ਜਾਊਂਗਾ। ਅਤੇ ਚੱਲਦੇ ਹਾਂ ਟਰਾਮ। ਦੇਖੋ ਨਾ, ਆਹ ਜਿਹੜਾ ਸਾਹਮਣੇ ਹੈ ਇਹ ਲੋਕਲ ਬੱਸ ਸਟੇਸ਼ਨ ਆ, ਜਿੱਥੋਂ ਤੁਹਾਨੂੰ ਮੈਂ ਸਾਰਾ ਕੁਝ ਦਿਖਾਇਆ, ਜਿੱਥੇ ਮੈਂ ਆ ਕੇ ਉਤਰਿਆ ਵੀ ਸੀ। ਅਤੇ ਆਹ ਹੁਣ ਮੈਂ ਆਹ ਜਿਹੜੀ ਸਾਹਮਣੇ ਟਰਾਮ, ਇਹ ਵੁਲਹੈਂਪਟਨ ਨੂੰ ਹੀ ਚੱਲੀ ਹੈ, ਪਰ ਮੈਂ ਨੈਕਸਟ ਫੜੂੰਗਾ ਕਿਉਂਕਿ ਤੁਹਾਨੂੰ ਦਿਖਾਉਣਾ ਸੀ। ਉਹਦੇ ਸਾਹਮਣੇ ਹੀ ਇਹ ਸਟੇਸ਼ਨ ਹੈ ਟਰਾਮ ਦਾ। ਇੱਥੋਂ ਹਰ ਸੱਤ ਅੱਠ ਮਿੰਟ ਤੋਂ ਬਾਅਦ ਵੁਲਹੈਂਪਟਨ ਨੂੰ, ਜਿੱਥੇ ਮੈਂ ਜਾਣਾ, ਜਿੱਥੇ ਮੈਂ ਰਹਿੰਦਾ, ਉਹਦੇ ਇਲਾਕੇ 'ਚ ਯਾਨੀ ਕਿ ਬਾਰ ਬਾਰ, ਅਤੇ ਉਹ ਮੈਂ ਨੈਕਸਟ ਫੜ ਲੂੰਗਾ। ਇਹ ਤੁਹਾਨੂੰ ਫੜਾਇਆ ਅਤੇ ਨਾਲ ਨਾਲ ਮੈਂ ਦੱਸਦਾ ਜਾਵਾਂ ਕਿ ਜਿਹੜੀ ਟਰਾਮ ਅਤੇ ਟ੍ਰੇਨ 'ਚ ਕੀ ਫਰਕ ਹੈ। ਪਹਿਲੀ ਤਾਂ ਗੱਲ ਆ, ਟਰਾਮ ਜਿਹੜੀ ਹੈ ਜ਼ਿਆਦਾ ਜਿਹੜੀ ਹੈ ਲੋਕਲ ਜ਼ਿਆਦਾ ਚੱਲਦੀ ਹੈ, ਇੰਟਰਸਿਟੀ ਨਹੀਂ, ਕਿਉਂਕਿ ਟ੍ਰੇਨ ਜਿਵੇਂ ਇੱਥੋਂ ਤੁਸੀਂ ਸਿੱਧੀ ਲੰਡਨ ਨੂੰ, ਹੋਰ ਸਭ ਡੈਸਟੀਨੇਸ਼ਨ ਨੂੰ ਜਾਂਦੇ ਜਾਂਦੇ ਹੈ, ਅਤੇ ਇਹ ਜਿਹੜੀ ਟਰਾਮ ਹੈ ਜਾਂ ਕੈਨੇਡਾ ਦੇ ਵਿੱਚ ਜਿਹੜੇ ਸ ਉਹਨੂੰ ਸਬਵੇ ਕਹਿ ਦਿੰਦੇ ਆ ਕੈਨੇਡਾ ਦੇ ਵਿੱਚ। ਅੱਛਾ, ਇਹਨਾਂ ਦਾ ਆਪਣਾ ਟਰੈਕ ਵੀ ਹੁੰਦਾ ਅਤੇ ਜਿੱਥੇ ਕਿਤੇ ਸੜਕ ਆ ਜੇ, ਉਹ ਸੜਕ ਦੇ ਵਿਚਾਲੇ ਵੀ ਉਹ ਬਣਾਇਆ ਹੁੰਦਾ ਇਹਦਾ ਟਰੈਕ। ਉੱਥੋਂ ਦੀਆਂ ਹੀ ਬੱਸਾਂ ਅਤੇ ਉੱਥੋਂ ਦੀਆਂ ਹੀ ਟਰਾਮ ਜਿਹੜੀਆਂ ਉਹ ਲੰਘਦੀਆਂ। ਪਰ ਜਿਹੜੀ ਟ੍ਰੇਨ ਹੁੰਦੀ ਹੈ, ਇਹਦਾ ਕਿਸੇ ਹੋਰ ਨਾਲ ਨਹੀਂ ਲੈਣਾ ਦੇਣਾ, ਆਪਣੇ ਹੀ ਉਹਦਾ ਟ੍ਰੇਨ ਦਾ ਟਰੈਕ ਹੁੰਦਾ, ਇਹਦਾ ਆਪਣਾ ਵੀ ਹੁੰਦਾ। ਜਿੱਥੇ ਕਿਤੇ ਨਹੀਂ ਤਾਂ ਇਹ ਜਿਹੜਾ ਉਹ ਸੜਕ ਦੇ ਵਿਚਾਲੇ ਵੀ ਕੱਢ ਦਿੰਦੇ ਆ। ਅਤੇ ਉੱਤੇ ਅਸ ਦੇਖ ਲਓ ਇਲੈਕਟ੍ਰਿਕ ਜਿਹਦੇ 'ਤੇ ਚੱਲਦੀ ਹੈ, ਜਿਵੇਂ ਟ੍ਰੇਨ ਚੱਲਦੀ ਹੈ। ਆ ਸਾਹਮਣੇ ਟਾਈਮ ਆ ਰਿਹਾ, ਕਿਉਂਕਿ ਹੁਣੇ ਮੈਂ ਇੱਕ ਮਿਸ ਕੀਤੀ ਹੈ ਅਤੇ ਜਿਹੜੀ ਅਗਲੀ ਮੈਂ ਟਰਾਮ ਫੜਨੀ, ਜਿਵੇਂ ਸਾਹਮਣੇ ਆ ਰਿਹਾ ਕਿ ਵੁਲਹੈਂਪਟਨ ਨੂੰ ਇੱਕ ਇਕਤਾਲੀ ਟਾਈਮ ਹੈ ਅਤੇ ਛੇ ਮਿੰਟ ਨੂੰ ਆਉਣੀ ਆ। ਉਹ ਬਾਰਾਂ ਜੁਲਾਈ ਵੀ ਲਿਖਿਆ ਅਤੇ ਸਭ ਕੁਛ ਇਹ ਦੱਸਿਆ ਹੋਇਆ। ਅਤੇ ਜਦੋਂ ਮੇਰੀ ਟਰਾਮ ਆਈ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਆਉਂਦੀ ਹੋਈ, ਅਤੇ ਫਿਰ ਉਹ ਫੜੂੰਗਾ ਅਤੇ ਘਰ ਨੂੰ ਜਾਊਂਗਾ। ਰਾਹ ਜੇ ਕਿਤੇ ਮੈਂ ਬਣਾ ਸਕਦਾ ਹੋਇਆ ਤਾਂ ਜ਼ਰੂਰ ਬਣਾਊਂਗਾ। ਇਹ ਕਿੰਨਾ ਵਧੀਆ ਪ੍ਰਬੰਧ ਹੈ। ਸਾਹਮਣੇ ਲਿਖਿਆ ਕਿ ਸਾਹਮਣੇ ਲਿਖਿਆ ਕਿ ਮੇਰੀ ਟਰਾਮ ਜਿਹੜੀ ਚਾਰ ਮਿੰਟ ਨੂੰ ਆਉਣੀ ਹੈ, ਪਰ ਥੱਲੇ ਉਹਦਾ ਲਿਖਿਆ
Trams are running between Wolverhampton Station and Edgbaston Village.
ਜਿਵੇਂ ਕਿ ਤੁਸੀਂ ਸੁਣ ਰਹੇ ਹੋ, ਅਤੇ ਉਹ ਥੱਲੇ ਲਿਖਿਆ ਆ ਰਿਹਾ ਕਿ ਡਿਊ ਟੂ ਜਿਹੜਾ ਵਰਕਸ ਚੱਲ ਰਹੇ ਨੇ ਇਹਦੇ 'ਤੇ ਹੋ ਸਕਦਾ ਜਿਹੜੀਆਂ ਇਹ ਡਿਲੇ ਹੈਗੀਆਂ, ਉਹਦੀ ਅਸੀਂ ਮੁਆਫੀ ਮੰਗਦੇ ਹਾਂ। ਦੇਖੋ ਇਹਨਾਂ ਦੇ ਜਿਹੜਾ ਹੈ ਸਿਸਟਮ ਕਿਵੇਂ ਕੰਮ ਕਰਦਾ। ਉਹ ਪਹਿਲਾਂ ਹੀ ਲੋਕਾਂ ਨੂੰ ਦੱਸ ਰਿਹਾ ਵੀ ਜੇ ਇੱਕ ਦੋ ਮਿੰਟ ਲੇਟ ਹੋਵੇ ਤਾਂ ਅਸੀਂ ਮੁਆਫੀ ਚਾਹੁੰਦੇ ਹਾਂ, ਅਤੇ ਕਿਉਂਕਿ ਕੰਮ ਚੱਲ ਰਿਹਾ ਇਸ ਕਰਕੇ। ਆਹ ਵੁਲਹੈਂਪਟਨ ਵਾਲੇ ਪਾਸੇ ਤੋਂ ਆ ਗਈ ਹੈ ਜਿਹੜੀ ਕਿ ਬਰਮਿੰਘਮ ਨੂੰ ਜਾ ਰਹੀ ਹੈ, ਐਜਬੈਸਟਨ ਵਿਲੇਜ, ਬਰਮਿੰਘਮ ਤੋਂ ਥੋੜ੍ਹਾ ਜਿਹਾ ਅੱਗੇ। ਉਹ ਦੇਖੋ ਨਾ, ਉਹ ਸਵਾਰੀਆਂ ਆ ਰਹੀਆਂ। ਅਤੇ ਜਿਹੜੀ ਮੇਰੀ ਟਰਾਮ ਹੈ ਉਹ ਇੱਧਰਲੇ ਪਾਸੇ ਆਊਗੀ, ਜਿਹੜੀ ਕਿ ਆਉਂਦੀ ਹੋਈ ਤੁਹਾਨੂੰ ਮੈਂ ਦਿਖਾਊਂਗਾ। ਰਾਹ ਜੇ ਮੈਂ ਦਿਖਾ ਸਕਦਾ ਹੋਇਆ ਟਰੈਕ 'ਤੇ ਉਹ ਝਲਕੀਆਂ ਵੀ ਦਿਖਾਊਂਗਾ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋਗੇ। ਇਹ ਇੱਕ ਜਾਣੀ ਕਿ ਜ਼ਿੰਦਗੀ ਹੈ ਵੀ ਅੱਡੋ ਅੱਡੀ ਮੁਲਕਾਂ ਦੀ ਹਰ ਥਾਂ 'ਤੇ ਹੀ ਚੰਗੀ ਹੈ। ਜਿਹੜੀ ਅਸਲ ਜ਼ਿੰਦਗੀ ਹੈ ਉਹ ਤੁਹਾਡੀ ਸੋਚ 'ਤੇ ਹੈ। ਤੁਸੀਂ ਇੱਕ ਦਰਖਤ ਦੀ ਛਾਵੇਂ ਬਹਿ ਕੇ ਵੀ ਆਨੰਦ ਮਾਣ ਸਕਦੇ ਹੋ, ਅਤੇ ਜੇ ਨਹੀਂ ਤਾਂ ਤੁਸੀਂ ਜਿੱਥੇ ਮਰਜ਼ੀ ਤੁਸੀਂ ਸਮੁੰਦਰ ਦੇ ਕੰਢਿਆਂ 'ਤੇ ਬਹਿ ਜਾਓ, ਉਹਦਾ ਵੀ ਆਨੰਦ ਤੁਸੀਂ ਨਹੀਂ ਮਾਣ ਸਕਦੇ। ਇਹ ਸਾਰੀ ਤੁਹਾਡੀ ਜਿਹੜੀ ਮਨ ਦੀ ਜਿਹੜੀ ਸਿਚੁਏਸ਼ਨ ਹੈ, ਮਨ ਜੀਤੈ ਜਗ ਜੀਤ। ਜੇ ਤੁਸੀਂ ਆਪਦੇ ਮਨ 'ਤੇ ਤੁਹਾਡੇ ਕੰਟਰੋਲ ਹੈ, ਤੁਹਾਡੀਆਂ ਸੋਚਾਂ ਪੋਜ਼ੀਟਿਵ ਨੇ, ਤੁਸੀਂ ਜਿੱਥੇ ਮਰਜ਼ੀ ਧਰਤੀ ਦੇ ਪਲੈਨਟ 'ਤੇ ਹੈ, ਇਸ ਪਲੈਨਟ 'ਤੇ ਜਿਹੜੇ ਮਰਜ਼ੀ ਹਿੱਸੇ 'ਤੇ ਹੈ, ਤੁਸੀਂ ਆਨੰਦ ਮਾਣ ਸਕਦੇ ਹੋ। ਜਿਸ ਤਰ੍ਹਾਂ ਦਾ ਮੈਂ ਇੰਤਜ਼ਾਮ ਇੰਤਜ਼ਾਰ ਕਰ ਰਿਹਾ ਸੀ ਉਹ ਆ ਗਈ ਹੈ, ਅਤੇ ਹੁਣ ਇਹ 'ਤੇ ਬੈਠ ਕੇ ਮੈਂ ਵੁਲਹੈਂਪਟਨ ਨੂੰ ਜਾਊਂਗਾ, ਉੱਥੋਂ ਘਰ ਨੂੰ।
ਪੂਰੀ ਸਹੂਲਤ ਹੈ। ਜਿਹੜਾ ਨੈਕਸਟ ਸਟਾਪ ਹੈ, ਇਹ ਡਾਰਟਮਾਊਥ ਹੈ, ਜਿੱਥੇ ਨੇ ਖੜ੍ਹਨਾ। ਇਵੇਂ ਜਦੋਂ ਇੱਥੋਂ ਤੁਰ ਪਈ ਤਾਂ ਨੈਕਸਟ ਲਿਖਿਆ ਆ ਜਾਣਾ ਵੀ ਇਹ ਅਗਲਾ ਜਿਹੜਾ ਅਗਲਾ ਸਟਾਪ ਇਹਦਾ ਕਿਹੜਾ ਹੈ।
This stop is Dartmouth Street.
ਆਹ ਸਟਾਪ ਦਾ ਨਾਂ ਹੈ। ਨਾਲ ਉਹ ਦੱਸਦਾ ਵੀ ਹੋਲਡ ਟਾਈਟ, ਕਿਉਂਕਿ ਉਤਰਨ ਵਾਲੀ ਹੈ, ਕਿਤੇ ਇਹ ਨਾ ਹੋਵੇ ਤੁਸੀਂ ਡਿੱਗ ਪਓ। ਹਰ ਚੀਜ਼ ਇਵੇਂ ਦੱਸੀ ਜਾਂਦੀ ਹੈ ਅਤੇ ਉਹ ਦੱਸੂਗਾ ਵੀ ਅਗਲਾ ਸਟਾਪ ਕਿਹੜਾ ਆਉਣਾ। ਬਹੁਤ ਇਹਦੇ ਵਿੱਚ ਸਹੂਲਤਾਂ ਨੇ।
This tram terminates at Wolverhampton Station.
ਆ ਬੋਲ ਰਹੀ ਆ, ਸੁਣਨਾ ਧਿਆਨ।
The next stop is Dudley Street, Guns Village. Alight here for the bus service seventy-four to Dudley.
Apologise ਮੰਗੀ ਸੀ ਨਾ, ਉਹ ਟਰਾਮ 'ਚ ਉਤਰ ਕੇ ਹੁਣ ਅਸੀਂ ਜਿਹੜੀ ਆ ਦੂਸਰੀ ਟਰਾਮ 'ਚ ਆਏ ਹਾਂ, ਕਿਉਂਕਿ ਉਹ ਚੱਲ ਰਿਹਾ ਕੰਮ ਕੋਈ ਉਹਦੇ 'ਤੇ।
Brindley Lane.
ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਜਿਹੜਾ ਵਿਚਾਲੇ ਬੈਠਾ ਉਹ ਟਰਾਮ ਦਾ ਡਰਾਈਵਰ ਹੈ।
Alight here for Park and Ride.
ਅਤੇ ਮੈਂ ਕੋਸ਼ਿਸ਼ ਕਰਦਾ ਉਸ ਸੀਟ 'ਤੇ ਬਾਹਰ ਵੀ ਤੁਹਾਨੂੰ ਦਿਖ ਜਾਵੇ। ਮੈਂ ਕੋਸ਼ਿਸ਼ ਕਰਾਂਗੇ ਤੁਹਾਨੂੰ ਆਹ ਸਾਹਮਣੇ ਦਿਸ ਰਿਹਾ, ਆਹ ਨਾਲ ਦੀ ਲਾਈਨ ਜਾ ਰਹੀ ਹੈ। ਆਹ ਸਾਹਮਣੇ ਉਹ ਵਿਚਾਲੇ ਜਿਹੜਾ ਬੈਠਾ ਉਹ ਟਰਾਮ ਦਾ ਡਰਾਈਵਰ ਹੈ। ਮੈਂ ਖੜ੍ਹਾ ਹੋ ਕੇ ਤਾਂ ਨਹੀਂ, ਕਈ ਮਾਈਂਡ ਕਰਨ ਲੱਗ ਜਾਂਦੇ ਨੇ, ਕਿਉਂਕਿ ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਪੈਣੀ ਹੈ ਅਤੇ ਲੋਕਾਂ ਨੂੰ ਆਮ ਤੌਰ 'ਤੇ ਪਤਾ ਹੀ ਹੁੰਦਾ ਕਿ ਉਹ ਲਾਈਕ ਨਹੀਂ ਕਰਦੇ ਕਿ ਉਹਨਾਂ ਦੇ ਫੇਸਿਸ ਆਉਣ। ਇਹ ਅੱਡੋ ਅੱਡੀ ਆਪੋ ਆਪਣੀ ਮਰਜ਼ੀ ਹੁੰਦੀ ਹੈ। ਜੇ ਤੁਸੀਂ ਕਰਾਊਡ ਦੇ ਵਿੱਚ ਆ, ਉਹ ਡਿਫਰੈਂਟ ਹੈ, ਜਿਹੜਾ ਇਸ ਤਰ੍ਹਾਂ ਉਹ ਫਿਰ ਤੁਹਾਨੂੰ ਖਿਆਲ ਰੱਖਣਾ ਪੈਂਦਾ ਹੈ। ਮੈਂ ਰਿਕੁਐਸਟ ਕੀਤੀ, ਇਹ ਜਿਹੜਾ ਪੈਸੇਂਜਰ ਇੱਥੇ ਬੈਠਾ ਸੀ, ਮੈਂ ਕਿਹਾ ਵੀ ਮੈਂ ਥੋੜ੍ਹੀ ਬਣਾਉਣੀ ਚਾਹੁੰਦਾ ਬਾਹਰਲੀ ਵੀ, ਉਹਨੇ ਕਿਹਾ ਬਣਾ ਲਾ।
This tram terminates at Wolverhampton Station. The next stop is The Crescent.
ਆਹ ਦੇਖੋ ਨਾ, ਨਾਲ ਦੀ ਨਾਲ ਜਿੱਥੇ ਵੀ ਇਹਨੇ ਰੁਕਣਾ ਉਹ ਦੱਸ ਰਹੀ ਹੈ। ਇਹ ਹੈ ਜਿਵੇਂ ਕਿ ਆਹ ਇਹਦਾ ਟਰੈਕ ਹੁਣ ਆਪਣਾ, ਫਿਰ ਇਹ ਸੜਕ 'ਤੇ ਵੀ ਜਾਊਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਵਿਚਾਲੇ ਦੀ। ਅਤੇ ਟ੍ਰੇਨ ਦਾ ਤਾਂ ਇਹੀ ਹੈ ਵੀ ਇਹ ਜ਼ਿਆਦਾ ਲੋਕਲ ਚੱਲਦੀਆਂ ਨੇ। ਆਹ ਦੂਸਰੇ ਪਾਸਿਓਂ ਆ ਰਹੀ ਹੈ।
ਕਿ ਮੈਂ ਪਹਿਲਾਂ ਦੱਸਿਆ ਸੀ, ਹੁਣ ਦੇਖੋ ਨਾ ਸੜਕ 'ਤੇ ਜਾ ਰਹੀ ਹੈ। ਇਹਦਾ ਆਪਣਾ ਟਰੈਕ ਹੈ ਵਿਚਾਲ ਦੀ, ਟ੍ਰੈਫਿਕ ਲਾਈਟਾਂ ਨਾਲ ਇਹ ਕੰਟਰੋਲ ਕੀਤਾ ਵਾ। ਹੁਣ ਜਿੱਥੋਂ ਦੀਆਂ ਕਾਰਾਂ ਲੰਘ ਰਹੀਆਂ, ਆ ਜਾ ਰਹੀਆਂ, ਇੱਥੋਂ ਦੀ ਟਰਾਮ ਵੀ ਜਾ ਰਹੀ ਹੈ। ਆਹ ਦੇਖ ਲਓ, ਇਸ ਤਰ੍ਹਾਂ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਜਿੱਥੇ ਨਹੀਂ ਇਹਦੇ ਕੋਲੇ ਇਹ ਸੜਕ 'ਤੇ ਹੀ ਵਿਚਾਲ ਦੀ ਕੱਢੀ ਵੀ ਹੈ ਅਤੇ ਉਹ ਕਾਰਾਂ ਜਾਂਦੀਆਂ, ਉੱਧਰੋਂ ਆਉਂਦੀਆਂ ਜਾਂਦੀਆਂ, ਪਰ ਉਹ ਟ੍ਰੈਫਿਕ ਲਾਈਟਸ ਜਿਹੜੀ ਆ ਉਹਨਾਂ ਨਾਲ ਕੰਟਰੋਲ ਕੀਤਾ ਜਾਂਦਾ ਹੈ। ਮੈਂ ਇਸ ਤੋਂ ਅਗਲੇ ਜਿਹੜੇ ਸਟਾਪ 'ਤੇ ਉਤਰ ਜਾਣਾ ਕਿ ਵੁਲਵਰਹੈਂਪਟਨ ਆ ਗਿਆ, ਪਰ ਇਹਦਾ ਜਿਹੜਾ terminus ਆ ਅਗਾਂਹ ਜਾ ਕੇ ਹੈ।
This tram terminates at Wolverhampton Station. The next stop is Ecclesborough.
ਮੈਂ ਇੱਕ ਸਟਾਪ ਪਹਿਲਾਂ ਉਤਰ ਜਾਣਾ, ਕਿਉਂਕਿ ਮੈਂ ਆਪਣੇ ਘਰ ਨੂੰ ਬੱਸ ਫੜਨੀ ਹੈ ਅਤੇ ਉੱਥੇ ਬੱਸ 'ਤੇ ਉੱਥੇ ਉਤਰ ਕੇ ਅਤੇ ਮੈਂ ਤੁਹਾਨੂੰ ਬੱਸ ਸਟੇਸ਼ਨ ਦਿਖਾ ਕੇ ਵੁਲਵਰਹੈਂਪਟਨ ਦਾ ਅਤੇ ਉੱਥੇ ਹੀ ਇਹ ਵੀਡੀਓ ਨੂੰ ਖਤਮ ਕਰੂੰਗਾ।
Alight here for Wolverhampton Bus Station.
ਜੇ ਤੁਸੀਂ ਇਸ ਵੀਡੀਓ ਦਾ ਆਨੰਦ ਮਾਣਿਆ ਤਾਂ ਜ਼ਰੂਰ ਇਸ ਨੂੰ ਸ਼ੇਅਰ ਕਰਨਾ, ਲਾਈਕ ਕਰਨਾ। ਆਪਣੇ ਸ਼ਹਿਰ ਦੇ ਬੱਸ ਸਟੇਸ਼ਨ 'ਤੇ ਪਹੁੰਚ ਗਿਆ। ਇਹ ਟਰਾਮ ਸੀ ਮੇਰੀ ਜਿਹਦੇ 'ਤੇ ਮੈਂ ਆਇਆ ਸੀ, ਇਸ ਟਰਾਮ 'ਤੇ ਆਇਆ ਸੀ ਅਤੇ ਇਹਦਾ ਟਰਮੀਨਸ ਅਗਲੇ ਸਟਾਪ 'ਤੇ ਹੈ। ਅਤੇ ਆਹ ਸਾਹਮਣੇ ਬੱਸ ਸਟੇਸ਼ਨ ਹੈ ਵੁਲਵਰਹੈਂਪਟਨ ਦਾ ਲੋਕਲ, ਜਿਵੇਂ ਕਿ ਤੁਸੀਂ ਆ ਦੇਖ ਰਹੇ ਹੋ, Welcome to Wolverhampton bus station. ਇੱਥੇ ਮੈਂ ਇਨਸਾਈਡ ਜਾਊਂਗਾ ਅਤੇ ਛੇ ਨੰਬਰ ਬੱਸ ਫੜ ਕੇ ਆਪਣੇ ਰੈਸੀਡੈਂਸ 'ਤੇ ਪਹੁੰਚ ਜਾਊਂਗਾ। ਅੱਜ ਲਈ ਇੰਨਾ ਹੀ, ਅਤੇ ਮੈਂ ਉਮੀਦ ਕਰਦਾ ਸਾਰਿਆਂ ਨੇ ਇਸ ਵੀਡੀਓ ਨੂੰ ਆਨੰਦ ਮਾਣਿਆ ਹੋਵੇਗਾ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਅੱਜ ਲਈ ਇੰਨਾ ਹੀ।